ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਕਦਮ ਨੰਬਰ 7ਵਾਂ, ਇੰਡੀਅਨ ਦਾਤਾ ਬਣੋ। ਇਹ ਬਿਨਾਂ ਕੁਝ ਦਿੱਤੇ ਪਾਉਣ ਦੀ ਤਾਕਤ ਹੈ। ਜਦ ਅਮਰੀਕਾ 'ਚ ਗੋਰੇ ਲੋਕ ਗਏ ਤਾਂ ਉਹਨਾਂ ਨੂੰ ਅਮਰੀਕੀ ਇੰਡੀਅਨਸ ਦੀ ਸੰਸਕ੍ਰਿਤੀ ਪਰੰਪਰਾਵਾਂ ਨਾਲ ਝਟਕਾ ਲੱਗਾ। ਮਿਸਾਲ ਦੇ ਤੌਰ 'ਤੇ ਜੇਕਰ ਕਿਸੇ ਗੋਰੇ ਆਦਮੀ ਨੂੰ ਠੰਢ ਲੱਗਦੀ ਸੀ ਤਾਂ ਇੰਡੀਅਨ ਉਸ ਨੂੰ ਕੰਬਲ ਦੇ ਦਿੰਦੇ ਸਨ। ਗੋਰੇ ਪ੍ਰਵਾਸੀ ਇਸ ਨੂੰ ਉਪਹਾਰ ਸਮਝ ਲੈਂਦੇ ਤੇ ਜਦ ਇੰਡੀਅਨ ਕੰਬਲ ਵਾਪਸ ਮੰਗਦਾ ਤਾਂ ਉਹਨਾਂ ਨੂੰ ਬਹੁਤ ਮਾੜਾ ਲੱਗਦਾ। ਇੰਡੀਅਨਜ਼ ਨੂੰ ਵੀ ਬੁਰਾ ਲੱਗਦਾ ਜਦ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਗੋਰਾ ਪ੍ਰਵਾਸੀ ਕੰਬਲ ਵਾਪਸ ਨਹੀਂ ਸੀ ਮੋੜਨਾ ਚਾਹੁੰਦੇ। ਇਸ ਤਰ੍ਹਾਂ ਇੰਡੀਅਨ ਦਾਤਾ ਵਾਕੰਸ਼ ਪੈਦਾ ਹੋਇਆ, ਇੱਕ ਛੋਟੀ ਜਿਹੀ ਸੰਸਕ੍ਰਿਤੀ ਨਾਸਮਝੀ ਦੇ ਕਾਰਨ। ਸੰਪਤੀ ਦੇ ਕਾਲਮ ਦੇ ਦੁਨੀਆ ਵਿੱਚ ਇੰਡੀਅਨ ਦਾਤਾ ਬਣਨਾ ਦੌਲਤ ਦੇ ਵਾਸਤੇ ਬਹੁਤ ਜ਼ਰੂਰੀ ਹੈ। ਦੁਨੀਆਦਾਰੀ ਨਿਵੇਸ਼ਕ ਦਾ ਪਹਿਲਾ ਸਵਾਲ ਇਹ ਹੁੰਦਾ ਹੈ, ਮੇਰਾ ਪੈਸਾ ਮੈਨੂੰ ਕਿੰਨੀ ਛੇਤੀ ਵਾਪਸ ਮਿਲ ਜਾਵੇਗਾ? ਉਹ ਇਹ ਵੀ ਜਾਣਨਾ ਚਾਹੁੰਦੇ ਹਨ ਕਿ ਉਹਨਾਂ ਨੂੰ ਮੁਫਤ 'ਚ ਕੀ ਮਿਲ ਰਿਹਾ ਹੈ। ਇਸ ਲਈ ਨਿਵੇਸ਼ ਤੇ ਵਾਪਸੀ ਇੰਨੀ ਮਹੱਤਵਪੂਰਨ ਹੈ। ਉਦਾਹਰਨ ਵਾਸਤੇ ਮੈਨੂੰ ਇੱਕ ਛੋਟਾ ਰੀਅਲ ਅਸਟੇਟ ਮਿਲਿਆ ਜਿਹੜਾ ਮੇਰੇ ਘਰ ਤੋਂ ਥੋੜ੍ਹੀ ਹੀ ਦੂਰੀ 'ਤੇ ਸੀ। ਬੈਂਕ $60,000 ਚਾਹੁੰਦੀ ਸੀ ਤੇ ਮੈਂ $50,000 ਦੀ ਬੋਲੀ ਲਾਈ, ਜਿਹੜੀ ਉਹਨਾਂ ਨੇ ਸਿਰਫ ਇਸ ਕਰਕੇ ਸਵੀਕਾਰ ਕਰੀ ਕਿਉਂਕਿ ਬੋਲੀ ਦੇ ਨਾਲ ਹੀ $50,000 ਦਾ ਚੈੱਕ ਵੀ ਲੱਗਿਆ ਹੋਇਆ ਸੀ। ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਮੈਂ ਗੰਭੀਰ ਸੀ। ਜ਼ਿਆਦਾਤਰ ਨਿਵੇਸ਼ਕ ਇਹ ਕਹਿਣਗੇ ਕਿ ਤੁਸੀਂ ਆਪਣਾ ਬਹੁਤ ਸਾਰਾ ਪੈਸਾ ਫਸਾ ਨਹੀਂ ਰਹੇ ਹੋ। ਕੀ ਇਸ ਤੋਂ ਲੋਨ ਲੈਣਾ ਜ਼ਿਆਦਾ ਬਿਹਤਰ ਨਹੀਂ ਹੁੰਦਾ? ਇਸ ਦਾ ਜਵਾਬ ਇਸ ਮਾਮਲੇ ਵਿੱਚ ਬਿਲਕੁਲ ਵੀ ਨਹੀਂ। ਮੇਰੀ ਨਿਵੇਸ਼ ਕੰਪਨੀ ਸਰਦੀਆਂ ਦੇ ਮਹੀਨਿਆਂ 'ਚ ਇਸ ਨੂੰ ਵੈਕੇਸ਼ਨ ਰੈਂਟਲ ਦੇ ਰੂਪ 'ਚ ਇਸਤੇਮਾਲ ਕਰਦੀ ਹੈ। ਜਦ ਪ੍ਰਵਾਸੀ ਐਰੀਜ਼ੋਨਾ ਤੋਂ ਆਉਂਦੇ ਹਨ, ਇਸ ਨੂੰ 4 ਮਹੀਨਿਆਂ ਲਈ $2,500 ਕਿਰਾਏ 'ਤੇ ਦਿੰਦੇ ਨੇ। ਬਾਕੀ ਦੇ 8 ਮਹੀਨਿਆਂ ਲਈ ਇਸ ਦਾ ਕਿਰਾਇਆ ਕੇਵਲ $100 ਹੀ ਹੁੰਦਾ ਹੈ। ਮੇਰਾ ਪੈਸਾ ਤਕਰੀਬਨ 3 ਸਾਲਾਂ ਵਿੱਚ ਵਾਪਸ ਆ ਗਿਆ। ਹੁਣ ਮੈਂ ਇਸ ਸੰਪਤੀ ਦਾ ਮਾਲਕ ਹਾਂ ਜਿਹੜੀ ਹਰ ਮਹੀਨੇ ਮੇਰੀ ਆਮਦਨ ਨੂੰ ਵਧਾਉਂਦੀ ਰਹਿੰਦੀ ਹੈ। ਇਹੀ ਸਟਾਕ ਬਾਰੇ ਵੀ ਕੀਤਾ ਜਾਂਦਾ ਹੈ। ਆਮ ਕਰਕੇ ਮੇਰਾ ਬ੍ਰੋਕਰ ਮੈਨੂੰ ਸਲਾਹ ਦਿੰਦਾ ਹੈ ਕਿ ਮੈਂ ਕਿਹੜੀ ਕੰਪਨੀ ਦੇ ਸਟਾਕ 'ਚ ਕਾਫੀ ਪੈਸਾ ਲਾਵਾਂ, ਕਿਉਂਕਿ ਉਸ ਦੇ ਵਿਚਾਰ ਨਾਲ ਉਹ ਕੰਪਨੀ ਕੋਈ ਇਹੋ ਜਿਹਾ ਕਦਮ ਚੁੱਕਣ ਵਾਲੀ ਹੈ ਜਿਸ ਨਾਲ ਉਸ ਦੇ ਸ਼ੇਅਰ 'ਚ ਤੇਜ਼ੀ ਆ ਜਾਵੇਗੀ, ਜਿਵੇਂ ਕੋਈ ਨਵਾਂ ਸਮਾਨ ਬਾਜ਼ਾਰ 'ਚ ਲਾਉਣ ਵਾਲੀ ਹੈ। ਮੈਂ ਆਪਣੇ ਪੈਸੇ ਨੂੰ ਇੱਕ ਹਫ਼ਤੇ ਤੋਂ ਲੈ ਕੇ ਇੱਕ ਮਹੀਨੇ ਤੱਕ ਲਾਈ ਰੱਖਦਾ ਹਾਂ। ਜਦ ਸ਼ੇਅਰ ਦੀ ਕੀਮਤ ਵੱਧਦੀ ਹੈ, ਫਿਰ ਮੈਂ ਆਪਣੀ ਅਸਲ ਪੂੰਜੀ ਨੂੰ ਕੱਢ ਲੈਂਦਾ ਹਾਂ ਤੇ ਬਾਜ਼ਾਰ ਦੇ ਉਤਾਰ ਚੜ੍ਹਾਅ ਤੋਂ ਬੇਫਿਕਰ ਹੋ ਜਾਂਦਾ ਹਾਂ, ਕਿਉਂਕਿ ਮੇਰੀ ਅਸਲ ਰਕਮ ਵਾਪਸ ਆ ਚੁੱਕੀ ਹੈ ਤੇ ਮੈਂ ਦੂਜੀ ਸੰਪਤੀ ਉੱਤੇ ਕੰਮ ਕਰਨ ਲਈ ਤਿਆਰ ਹਾਂ। ਇੰਜ ਮੇਰਾ ਪੈਸਾ ਜਾਂਦਾ ਹੈ ਤੇ ਫਿਰ ਬਾਹਰ ਆ ਜਾਂਦਾ ਹਾਂ। ਮੈਂ ਇੱਕ ਇਹੋ ਜਿਹੀ ਸੰਪਤੀ ਦਾ ਮਾਲਕ ਬਣ ਜਾਂਦਾ ਹਾਂ ਜਿਹੜਾ ਇੱਕ ਤਰ੍ਹਾਂ ਨਾਲ ਮੈਨੂੰ ਫ੍ਰੀ 'ਚ ਮਿਲਦੀ ਹੈ।
ਇਹ ਸੱਚ ਹੈ ਕਿ ਮੈਂ ਕਈ ਮੌਕਿਆਂ 'ਤੇ ਪੈਸਾ ਗੁਆਇਆ ਵੀ ਹੈ, ਪਰ ਮੈਂ ਉਨੇ ਹੀ ਪੈਸਿਆਂ ਨਾਲ ਖੇਡਦਾ ਹਾਂ ਜਿੰਨੇ ਦਾ ਨੁਕਸਾਨ ਮੈਂ ਸਹਿਣ ਕਰ ਸਕਦਾ ਹਾਂ। ਮੈਂ ਇਹੀ ਕਹਾਂਗਾ ਕਿ ਔਸਤ 10 ਨਿਵੇਸ਼ਾਂ 'ਚੋਂ ਮੈਨੂੰ 2 ਜਾਂ 3 ਅੰਦਰ ਬੜਾ ਫਾਇਦਾ ਹੁੰਦਾ, ਜਦ ਕਿ 5 ਜਾਂ 6 'ਚ ਕੋਈ ਫਾਇਦਾ ਨੁਕਸਾਨ ਨਹੀਂ ਹੁੰਦਾ। ਮੈਂ 2 ਜਾਂ 3 'ਚ ਘਾਟਾ ਵੀ ਖਾਂਦਾ ਹਾਂ, ਪਰ ਮੈਂ ਆਪਣੇ ਨੁਕਸਾਨ ਨੂੰ ਉਸੇ ਪੈਸੇ ਤੱਕ ਸੀਮਤ ਕਰ ਲੈਂਦਾ ਹਾਂ ਜਿਹੜੇ ਮੇਰੇ ਕੋਲ ਉਸ ਸਮੇਂ ਹੁੰਦੇ ਨੇ। ਜਿਹੜੇ ਲੋਕ ਜੋਖਿਮ ਲੈਣ ਤੋਂ ਨਫ਼ਰਤ ਕਰਦੇ ਨੇ, ਉਹ ਆਪਣੇ ਪੈਸੇ ਨੂੰ ਬੈਂਕ 'ਚ ਰੱਖ ਦਿੰਦੇ ਹਨ ਤੇ ਲੰਮੇ ਸਮੇਂ ਤੱਕ ਉਹਨਾਂ ਦੀਆਂ ਬਚਤ ਕੁਝ ਨਹੀਂ ਤੋਂ ਬਿਹਤਰ ਹੀ ਹੁੰਦੀ ਹੈ। ਪਰ ਤੁਹਾਨੂੰ ਆਪਣਾ ਪੈਸਾ ਵਾਪਸ ਕੱਢਣ ਲਈ ਬੜਾ ਸਮਾਂ ਲੱਗ ਜਾਂਦਾ ਤੇ ਜ਼ਿਆਦਾਤਰ ਮਾਮਲਿਆਂ 'ਚ ਤਾਂ ਤੁਹਾਨੂੰ ਇਸ ਦੇ ਨਾਲ ਕੁਝ ਵੀ ਫ੍ਰੀ ਨਹੀਂ ਮਿਲਦਾ। ਪਹਿਲਾਂ ਤਾਂ ਉਹ ਟੋਸਟਰ ਦਿੱਤਾ ਕਰਦੇ ਸਨ, ਪਰ ਅੱਜ ਕੱਲ੍ਹ ਇਸ ਤਰ੍ਹਾਂ ਦਾ ਬੜਾ ਬਿਰਲਾ ਹੀ ਹੁੰਦਾ ਹੈ। ਮੇਰੇ ਹਰ ਨਿਵੇਸ਼ ਉੱਤੇ ਇੱਕ ਨਾ ਇੱਕ ਚੀਜ਼ ਫ੍ਰੀ ਹੋਣੀ ਚਾਹੀਦੀ ਹੈ। ਇੱਕ ਛੋਟਾ ਰੀਅਲ ਅਸਟੇਟ, ਇੱਕ ਮਿੰਨੀ ਸਟੋਰੇਜ, ਖਾਲੀ ਜ਼ਮੀਨ ਦਾ ਟੁਕੜਾ, ਘਰ, ਸਟਾਕ ਸ਼ੇਅਰਸ ਜਾਂ ਆਫਿਸ ਬਿਲਡਿੰਗ ਤੇ ਜੋਖਮ ਵੀ ਸੀਮਤ ਹੋਣਾ ਚਾਹੀਦਾ। ਇਸ ਵਿਸ਼ੇ ਤੋਂ ਇੰਨੀ ਜ਼ਿਆਦਾ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਹਨ ਕਿ ਮੈਂ ਇਸ ਵਿੱਚ ਨਹੀਂ ਜਾਣਾ ਚਾਹਾਂਗਾ। ਮੈਕਡੋਨਾਲਡ ਦੇ ਮਸ਼ਹੂਰ ਰੇ ਕ੍ਰੋਕ ਹੈਮਬਰਗਰ ਫਰੈਂਚਾਈਜੀ ਇਸ ਲਈ ਨਹੀਂ ਵੇਚਦੇ ਸਨ ਕਿਉਂਕਿ ਉਹਨਾਂ ਨੂੰ ਹੈਮਬਰਗਰ ਤੋਂ ਪਿਆਰ ਸੀ, ਬਲਕਿ ਇਸ ਲਈ ਕਿਉਂਕਿ ਉਹਨਾਂ ਨੂੰ ਉਸ ਫਰੈਂਚਾਈਜੀ ਦੇ ਨਾਲ ਆਉਣ ਵਾਲਾ ਰੀਅਲ ਅਸਟੇਟ ਫ੍ਰੀ ਮਿਲਦਾ ਸੀ। ਤਾਂ ਸਿਆਣੇ ਨਿਵੇਸ਼ਕਾਂ ਨੂੰ ਵਿਆਜ ਦੀ ਦਰ ਤੋਂ ਜ਼ਿਆਦਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਤੁਹਾਡਾ ਪੈਸਾ ਵਾਪਸ ਮਿਲ ਜਾਣ ਤੇ ਤੁਹਾਡੇ ਕੋਲ ਕੀ ਸੰਪਤੀ ਆਉਂਦੀ ਹੈ, ਇਹ ਵੀ ਮਹੱਤਵਪੂਰਨ ਹੈ। ਇਹੀ ਫਾਈਨੈਂਸ਼ੀਅਲ ਸਮਝਦਾਰੀ ਹੈ। ਤਾਂ ਦੋਸਤੋ, ਆਪਣਾ ਕਦਮ ਨੰਬਰ 7 ਇੱਥੇ ਖਤਮ ਹੁੰਦਾ। ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਅਗਲਾ ਕਦਮ ਲੈ ਕੇ ਹਾਜ਼ਰ ਹੁੰਦੇ ਹਾਂ।